ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਤੇਰਾਂ ਚੌਦਾਂ ਸਤੰਬਰ ਨੂੰ ਐਗਰੀਕਲਚਰ ਪੰਜਾਬ ਯੂਨੀਵਰਸਿਟੀ ਲੁਧਿਆਣਾ ਵਿਖੇ ਜਿਹੜਾ ਕਿਸਾਨ ਮੇਲਾ ਲੱਗ ਰਿਹਾ ਹੈਗਾ, ਉਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰ ਦਿਆਂਗੇ ਵੀ ਆਪਾਂ ਨੂੰ ਉੱਥੋਂ ਕਣਕ ਦੇ ਵੀ, ਛੋਲਿਆਂ ਦੇ ਜਾਂ ਬਰਸੀਨ ਦੇ, ਜੌਂ ਦੇ ਜਾਂ ਆਪਣੀਆਂ ਬਾੜੀ ਵਾਲੀਆਂ ਕਿਟਾਂ, ਗਾਜਰਾਂ, ਮੂਲੀਆਂ, ਸਲਗਮ, ਇਹਨਾਂ ਦੇ ਬੀਜ ਬਾਰੇ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਇੱਕ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਬੈਲ ਵਾਲਾ ਬਟਨ ਦੱਬ ਲੈਣ ਤਾਂ ਜੋ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਹਰੇਕ ਕਿਸਾਨ ਵੀਰ ਨੂੰ ਇਹ ਹੁੰਦਾ ਹੈ ਵੀ ਮੈਂ ਵੱਧ ਝਾੜ ਦੇਣ ਵਾਲੀ ਕਿਸਮਾਂ ਆਪਦੇ ਜਿਹੜਾ ਖੇਤ ਵਿੱਚ ਲਾਵਾਂ ਤੇ ਆਪਾਂ ਵੱਧ ਜਿਹੜਾ ਮੁਨਾਫਾ ਉਹਨਾਂ ਤੋਂ ਲੈ ਸਕੀਏ। ਤੇ ਨਵੇਂ ਨਵੇਂ ਬੀਜਾਂ ਦੀ ਖੋਜ ਜਿਵੇਂ ਯੂਨੀਵਰਸਿਟੀ ਕਰਦੀ ਰਹਿੰਦੀ ਹੈਗੀ। ਕਿਸਾਨ ਵੀਰੋ, ਇੱਕ ਗੱਲ ਮੈਂ ਵੀਡੀਓ ਦੇ ਵਿੱਚ ਪਹਿਲਾਂ ਹੀ ਕਹਿ ਦਾਂ ਵੀ ਵੀਡੀਓ ਥੋੜ੍ਹੀ ਲੰਮੀ ਹੋ ਸਕਦੀ ਹੈ, ਕਿਰਪਾ ਕਰਕੇ ਅੰਤ ਤੱਕ ਜ਼ਰੂਰ ਦੇਖਿਓ। ਤੇ ਦੂਜੀ ਗੱਲ ਇਹ ਹੈ ਕਿਸਾਨ ਵੀਰੋ, ਤੁਸੀਂ ਜਿਹੜਾ ਮਰਜ਼ੀ ਕਣਕ ਦਾ ਬੀਜ ਖਰੀਦਣ ਜਾ ਰਹੇ ਹੋਵੋਗੇ, ਚਾਹੇ ਲੰਮਾ ਸਮਾਂ ਵੈਰਾਈਟੀ ਹੈ, ਚਾਹੇ ਪਛੇਤਾ ਜਿਹੜੀ ਬਿਜਾਨ ਹੋਣ ਵਾਲੀ ਉਹ ਵੈਰਾਈਟੀ ਹੈਗੀ ਆਪਣੇ ਲਵੇ, ਘੱਟ ਰਕਬੇ ਦੇ ਵਿੱਚ ਲਾਇਆ ਕਰੋ, ਠੀਕ ਹੈ। ਜ਼ਿਆਦਾ ਆਪਾਂ ਹੁਣ ਦਸ ਕਿੱਲਿਆਂ ਦਾ ਬੀਜ ਖਰੀਦ ਲਿਆ ਤਾਂ ਦਸਾਂ ਕਿੱਲਿਆਂ ਦੇ ਵਿੱਚ ਉਹ ਵੈਰਾਈਟੀ ਲਾਵਾਂਗੇ ਤਾਂ ਆਪਾਂ ਨੂੰ ਉਹਦਾ ਵਧੀਆ ਜਿਹੜਾ ਰਿਜ਼ਲਟ ਹੈ, ਜਿਹੜਾ ਝਾੜ ਵੇਖਣ ਨੂੰ ਨਹੀਂ ਮਿਲਿਆ, ਫਿਰ ਆਪਾਂ ਉਹਨੂੰ ਛੱਡ ਜਾਂਦੇ ਹਾਂ ਵੀ ਇਹ ਤਾਂ ਯਾਰ ਵੈਰਾਈਟੀ ਵਧੀਆ ਨਹੀਂ ਹੈਗੀ, ਅਸੀਂ ਤਾਂ ਫਸ ਗਏ। ਤੇ ਇਹਦੇ ਨਾਲੋਂ ਤਾਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਵੈਰਾਈਟੀਆਂ ਨੇ ਵੀ ਉਹਨਾਂ ਨੇ ਇਹਦੇ ਨਾਲੋਂ ਜ਼ਿਆਦਾ ਝਾੜ ਦਿੱਤਾ ਹੈਗਾ। ਤੇ ਇੱਕ ਝਾੜ 'ਤੇ ਡਿਪੈਂਡ ਕਿਸਾਨ ਭਰਾਵੋ ਸਭ ਤੋਂ ਮਹੱਤਵਪੂਰਨ ਹੈ ਆਪਣੇ ਮੌਸਮ ਦੀ ਤੇ ਸਮੇਂ ਦੀ। ਹੁਣ ਕਈ ਕਿਸਾਨ ਵੀਰ ਤਾਂ ਅੱਧ ਅਕਤੂਬਰ ਨੇ ਜਿਹੜੇ ਕਣਕ ਦੀ ਬਿਜਾਈ ਕਰ ਦਿੰਦੇ ਨੇਗੇ। ਕਿਸਾਨ ਭਰਾਵੋ, ਉਹ ਤਾਂ ਅਠਾਰਾਂ ਉੱਨੀ ਕੁਆਂਟਲ ਦੇ ਜਾ ਕੇ ਖੜ੍ਹ ਜਾਂਦੀਆਂ ਨੇਗੀਆਂ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜੇ ਆਪਾਂ ਬਜ਼ੁਰਗਾਂ ਤੋਂ ਇਹਦੇ ਬਾਰੇ ਗੱਲ ਕਰੀਏ ਤਾਂ ਕਣਕ ਹੈ ਜਿਹੜੀ ਠੰਡ ਦੀ ਫਸਲ ਹੈਗੀ। ਅੱਗੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਕਹਿੰਦੇ ਹੁੰਦੇ ਸੀ ਵੀ ਜਦੋਂ ਸਾਡਾ ਹੱਥ ਠਰਨ ਲੱਗ ਗਿਆ ਉਦੋਂ ਸਮਝੋ ਵੀ ਕਣਕ ਦੀ ਬਿਜਾਈ ਜਿਹੜੀ ਆਪਣੀ ਆ ਚੁੱਕੀ ਹੈਗੀ। ਹੁਣ ਮੈਂ ਆਪਣੇ ਖੇਤ ਦੇ ਵਿੱਚ ਜੇ ਟਰੈਲ ਲਾਉਣਾ ਤਾਂ ਇੱਕ ਕਿੱਲੇ 'ਤੇ ਨਵੀਂ ਵੈਰਾਈਟੀ ਦਾ ਜਿਹੜਾ ਟਰੈਲ ਲਾਉਣਾ। ਜਿਵੇਂ ਹੁਣ ਜੇ ਆਪਾਂ ਗੱਲ ਕਰੀਏ ਵੀ ਤਿੰਨ ਸੌ ਤਿੰਨ ਜਾਂ ਦੋ ਸੌ ਬਾਈ ਹੈ ਜਾਂ ਤਿੰਨ ਸੌ ਸਤਾਈ ਹੈ ਜਾਂ ਅੱਠ ਸੌ ਛੱਬੀ ਵੈਰਾਈਟੀਆਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਤਾਂ ਇਹ ਵੈਰਾਈਟੀ ਜੇ ਅੱਠ ਸੌ ਛੱਬੀ ਆਪਾਂ ਅਗੇਤੀ ਲਾਤੀ ਤਾਂ ਆਪਾਂ ਨੂੰ ਅਠਾਰਾਂ ਤੋਂ ਲੈ ਕੇ ਬਾਈ ਕੁਆਂਟਲ ਹੈ ਜਿਹੜਾ ਝਾੜ ਦੇਊਗੀ। ਜੇ ਇਹੀ ਵੈਰਾਈਟੀ ਆਪਾਂ ਨਵੰਬਰ ਅਠਾਰਾਂ ਜਾਂ ਉੱਨੀ ਦੇ ਵਿੱਚ ਲੈ ਜਾਂਦੇ ਆਂਗੇ, ਇੱਕ ਨਵੰਬਰ ਤੋਂ ਲੈ ਕੇ ਪੰਦਰਾਂ ਜਾਂ ਅਠਾਰਾਂ ਨਵੰਬਰ ਦੇ ਵਿੱਚ ਲੈ ਜਾਂਦੇ ਹਾਂ, ਤਾਂ ਇਹੀ ਵੈਰਾਈਟੀ ਆਪਾਂ ਨੂੰ ਸਤਾਈ ਅਠਾਈ ਕੁਆਂਟਲ ਜਿਹੜਾ ਇਸ ਵੈਰਾਈਟੀ ਦਾ ਝਾੜ ਆਪਾਂ ਨੂੰ ਵੇਖਣ ਨੂੰ ਮਿਲ ਜਾਂਦਾ ਹੈਗਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਨੂੰ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਉੱਥੋਂ ਇਸ ਵਾਰ ਜਿਹੜੀਆਂ ਮਿਲਣ ਜਾ ਰਹੀਆਂ ਨੇਗੀਆਂ। ਤੇ ਜਿਹੜੀ ਕਿਸਾਨ ਵੀਰੋ ਆਪਾਂ ਪੈਕਿੰਗ ਦੀ ਗੱਲ ਕਰੀਏ, ਵੀਹ ਕਿਲੋ ਜਾਂ ਚਾਲੀ ਕਿਲੋ ਦੀ ਇਹਨਾਂ ਦੀ ਪੈਕਿੰਗ ਹੋਊਗੀ। ਤੇ ਇਹਨਾਂ ਦੇ ਰੇਟ ਦੀ ਗੱਲ ਕਰੀਏ ਤਾਂ ਵੀਹ ਕਿਲੋ ਅੱਠ ਸੌ ਰੁਪਈਏ, ਤੇ ਜੇ ਆਪਾਂ ਮਣ ਚਾਲੀ ਕਿਲੋ ਦੀ ਗੱਲ ਕਰੀਏ ਤਾਂ ਸੋਲਾਂ ਸੌ ਕੁ ਰੁਪਈਏ ਆਪਾਂ ਨੂੰ ਜਿਹੜਾ ਉੱਥੋਂ ਰੇਟ ਵੇਖਣ ਨੂੰ ਇਹਨਾਂ ਦਾ ਮਿਲੂਗਾ।
ਕਿਸਾਨ ਭਰਾਵੋ, ਜੇ ਆਪਾਂ ਪੀ ਵੀ ਡਬਲਯੂ ਅੱਠ ਸੌ ਛੱਬੀ ਆਪਾਂ ਨੂੰ ਮਿਲ ਜੂਗੀ, ਪੀ ਵੀ ਡਬਲਯੂ ਅੱਠ ਸੌ ਚੌਵੀ ਮਿਲ ਜੂਗੀ ਤੇ ਪੀ ਵੀ ਡਬਲਯੂ ਸੱਤ ਸੌ ਛਿਆਹਠ ਮਿਲ ਜੂਗੀ, ਪੀ ਵੀ ਡਬਲਯੂ ਸੱਤ ਸੌ ਪੱਚੀ ਮਿਲ ਜੂਗੀ, ਪੀ ਵੀ ਡਬਲਯੂ ਛੇ ਸੌ ਸਤੱਤਰ ਵੀ ਮਿਲ ਜੂਗੀ ਤੇ ਪੀ ਵੀ ਡਬਲਯੂ ਵਨ ਜੈਂਕ ਤੇ ਵਨ ਟੂ, ਇਹ ਵੀ ਆਪਾਂ ਨੂੰ ਵੈਰਾਈਟੀਆਂ ਨੇ ਜਿਹੜੀਆਂ ਉੱਥੋਂ ਇਹ ਮਿਲ ਜਾਣਗੀਆਂ। ਕਿਸਾਨ ਭਰਾਵੋ, ਜੇ ਹੁਣ ਆਪਾਂ ਗੱਲ ਕਰੀਏ ਵੀ ਨਵੇਂ ਬੀਜ ਦੀ, ਤਾਂ ਨਵੇਂ ਬੀਜ ਵੀ ਆਪਾਂ ਨੂੰ ਉੱਥੋਂ ਜਿਹੜਾ ਮਿਲ ਜਾਂਦੇ ਨੇਗੇ। ਵੈਸੇ ਘੱਟ ਰਕਬੇ ਦੇ ਵਿੱਚ ਆਪਾਂ ਇਹਨੂੰ ਲਾਉਣ ਦੀ ਕੋਸ਼ਿਸ਼ ਕਰਿਆ ਕਰੀਏਗੀ। ਹੁਣ ਜਿਵੇਂ ਆਪਣੀਆਂ ਪੁਰਾਣੀਆਂ ਵੈਰਾਈਟੀਆਂ ਦੀ ਗੱਲ ਕਰੀਏ, ਜਿਵੇਂ ਤਿੰਨ ਸੌ ਤਿੰਨ ਹੋ ਗਈ, ਦੋ ਸੌ ਬਾਈ ਹੋ ਗਈ ਜਾਂ ਉਨੱਤੀ ਸਤਾਹਠ ਹੋ ਗਈ ਜਾਂ ਤੀਹ ਛਿਆਸੀ ਹੋ ਗਈ ਜਾਂ ਪਿਛਲੇ ਸਾਲ ਜਿਵੇਂ ਅੱਠ ਸੌ ਛੱਬੀ ਜਾਂ ਤਿੰਨ ਸੌ ਸੱਤਰ ਜਾਂ ਇਕਹੱਤਰ, ਇਹ ਵੈਰਾਈਟੀਆਂ ਦੀ ਜੇ ਆਪਾਂ ਗੱਲ ਕਰੀਏ ਕਿਸਾਨ ਭਰਾਵੋ, ਜੇ ਇਹਨਾਂ ਦੀ ਟਾਈਮਿੰਗ ਆਪਣੀ ਸਹੀ ਆ ਨਾ। ਤੇ ਬਾਕੀ ਦੂਜੀ ਗੱਲ ਆ ਗਈ ਆਪਣੀ ਮਿੱਟੀ ਦੀ। ਕਿਸੇ ਵਾਹਣ ਦੇ ਵਿੱਚ ਕੋਈ ਵੈਰਾਈਟੀ ਕਾਮਯਾਬ ਹੋ ਜਾਂਦੀ ਹੈ, ਕਿਸੇ ਵਾਹਣ ਦੇ ਵਿੱਚ ਕੋਈ ਵੈਰਾਈਟੀ ਆ ਜਿਹੜੀ ਕਾਮਯਾਬ ਹੋ ਜਾਂਦੀ ਹੈਗੀ। ਕਿਸਾਨ ਭਰਾਵੋ, ਜਦੋਂ ਆਪਣਾ ਦਸੰਬਰ ਜਾਂ ਜਨਵਰੀ ਦੇ ਵਿੱਚ ਜਿਹੜੇ ਆਪਾਂ ਗੰਨੇ ਵਾਲੇ ਨੇ ਵੀਰ ਨੇ ਜਿਹੜਾ ਲੇਟ ਵੈਰਾਈਟੀਆਂ ਨੇ, ਉਹ ਵੀ ਆਪਾਂ ਨੂੰ ਉੱਥੋਂ ਜਿਹੜੀਆਂ ਮਿਲ ਜਾਣਗੀਆਂ। ਜੇ ਆਪਾਂ ਲੇਟ ਵੈਰਾਈਟੀਆਂ ਦੀ ਗੱਲ ਕਰੀਏ ਤਾਂ ਸੱਤ ਸੌ ਬਵੰਜਾ, ਸੱਤ ਸੌ ਇਕਹੱਤਰ, ਸੱਤ ਸੌ ਸਤਵੰਜਾ ਜਾਂ ਲੇਟ ਵੈਰਾਈਟੀ ਅਠਾਈ ਇਕਵੰਜਾ, ਉਹ ਵੀ ਆਪਾਂ ਨੂੰ ਉੱਥੇ ਵੇਖਣ ਨੂੰ ਮਿਲੂਗੀ। ਤੇ ਕਰਨਾਲ ਦੀਆਂ ਵੈਰਾਈਟੀਆਂ ਨੇ ਤਿੰਨ ਸੌ ਸੱਤਰ ਜਾਂ ਤਿੰਨ ਸੌ ਇਕਹੱਤਰ, ਤਿੰਨ ਸੌ ਸਤਾਈ, ਇਹ ਵੈਰਾਈਟੀਆਂ ਵੀ ਆਪਾਂ ਨੂੰ ਉੱਥੇ ਮਿਲ ਜਾਣਗੀਆਂ। ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਉੱਥੇ ਹੋਰ ਦੀ, ਜਿਵੇਂ ਬਰਸੀਨ ਹੈ ਦਾ ਬੀਜ ਹੈ, ਬੀ ਐਲ ਦਸ ਆ ਗਿਆ ਜਾਂ ਬੀ ਐਲ ਬਿਆਲੀ ਆ ਗਿਆ, ਇਹਦੀ ਦੋ ਕੁ ਕਿਲੋ ਦੀ ਪੈਕਿੰਗ ਹੁੰਦੀ ਹੈ ਤੇ ਇਹਦਾ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਸੱਤ ਸੌ ਜਾਂ ਸਾਢੇ ਸੱਤ ਸੌ ਰੁਪਈਆ ਦੇ ਹਿਸਾਬ ਨਾਲ ਆਪਾਂ ਨੂੰ ਇਹ ਮਿਲ ਜਾਂਦਾ ਹੈਗਾ ਉੱਥੋਂ। ਤੇ ਅਗਲੀ ਗੱਲ ਜੇ ਆਪਾਂ ਗੱਲ ਕਰੀਏ ਜੌਂ ਵੀ ਮਿਲ ਜਾਣਗੇ, ਜਿਵੇਂ ਕਾਬਲੀ ਛੋਲੇ ਨੇ ਜਾਂ ਕਾਲੇ ਛੋਲੇ ਨੇ, ਉਹਦੀ ਵੀ ਆਪਾਂ ਨੂੰ ਜਿਹੜੀ ਉੱਥੋਂ ਬੀਜ ਹੈ ਜਿਹੜਾ ਉਹ ਵੀ ਆਪਾਂ ਨੂੰ ਵੇਖਣ ਨੂੰ ਮਿਲ ਜਾਂਦਾ ਹੈਗਾ। ਤੇ ਅਗਲੀ ਗੱਲ ਜੇ ਕਰੀਏ ਆਪਾਂ ਸਬਜ਼ੀਆਂ ਦੀ, ਜਿਵੇਂ ਗਾਜਰਾਂ ਦਾ ਬੀਜ ਹੋ ਗਿਆ ਜਾਂ ਬਰੋਕਣੀ ਗੋਭੀ ਹੋ ਗਈ ਜਾਂ ਆਪਣਾ ਲਸਣ, ਪਿਆਜ਼ ਦਾ ਬੀਜ, ਉਹ ਵੀ ਆਪਾਂ ਨੂੰ ਉੱਥੋਂ ਮਿਲੂਗਾ। ਪਰ ਆਪਾਂ ਲੈਣਾ ਥੋੜ੍ਹਾ ਹੈ, ਥੋੜ੍ਹੇ ਰਕਬੇ ਵਿੱਚ ਲਾਈਏ, ਕਿਉਂਕਿ ਵੈਰਾਈਟੀ ਇਹ ਨਹੀਂ ਪਤਾ ਆਪਣੇ ਵਾਹਣ ਦੇ ਵਿੱਚ ਕਿਹੜੀ ਕਾਮਯਾਬ ਹੋਊਗੀ, ਉਸ ਹਿਸਾਬ ਨਾਲ ਆਪਾਂ ਨੇ ਇਹ ਚੱਲਣਾ ਹੈਗਾ। ਜੇ ਕਿਸਾਨ ਭਰਾਵੋ ਛੋਲਿਆਂ ਦੀ ਆਪਾਂ ਗੱਲ ਕਰੀਏ ਤਾਂ ਪੀ ਜੀ ਏਟ ਆ ਗਈ, ਪੀ ਜੀ ਟੈਨ ਆ ਗਈ ਤੇ ਇਹ ਆ ਗਏ ਆਪਣੇ ਛੋਲਿਆਂ ਦੇ ਵਿੱਚ ਆਦੇ ਕਾਬਲੀ ਛੋਲੇ ਪੰਜ ਸੌ ਬਵੰਜਾ ਨੰਬਰ ਹੈ ਜਿਹੜਾ, ਤੇ ਆਪਾਂ ਉਹ ਵੀ ਉੱਥੋਂ ਖਰੀਦ ਸਕਦੇ ਆਂਗੇ। ਤੇ ਬਾਕੀ ਕਿਸਾਨ ਵੀਰੋ, ਆਪਾਂ ਜ਼ਿਆਦਾ ਉੱਥੇ ਜਾਂਦੇ ਆਂਗੇ, ਆਪਦੇ ਮਾਹਰਾਂ ਦੀਆਂ ਜਿਹੜੀ ਆਪਾਂ ਉਹ ਗੱਲ ਉਹ ਵੀ ਸੁਣਿਆ ਕਰੀਏ। ਕਈ ਕਿਸਾਨ ਵੀਰ ਪ੍ਰਦਰਸ਼ਨੀਆਂ ਵੀ ਦੇਖਣਾ, ਉਹ ਵੀ ਆਪਣਾ ਫਰਜ਼ ਬਣਦਾ, ਕਿਉਂਕਿ ਨਵੀਂ ਟੈਕਨੋਲੋਜੀ ਖੇਤੀ ਦੀ ਆਉਂਦੀ ਹੈ, ਜੇ ਆਪਾਂ ਜਾਵਾਂਗੇ ਤਾਂ ਆਪਾਂ ਨੂੰ ਤਾਂ ਹੀ ਉੱਥੇ ਪਤਾ ਲੱਗੂਗਾ ਮੇਲੇ ਦੇ ਉੱਤੇ। ਤੇ ਬਾਕੀ ਸੰਦ ਸੰਦੇੜੇ ਨਵੀਂ ਤਕਨੀਕ ਨਾਲ ਜਿਵੇਂ ਖੇਤੀ ਹੈ, ਉਹਦੇ ਬਾਰੇ ਵੀ ਆਪਾਂ ਨੂੰ ਗਿਆਨ ਆਉਂਦਾ ਹੈਗਾ।
ਤੇ ਆਪਾਂ ਨੂੰ ਕਿਸਾਨ ਵੀਰੋ ਟਾਈਮ ਕੱਢ ਕੇ, ਜਿਹਦੇ ਲਈ ਵੀਰ ਲਵੇ ਟਾਈਮ ਹੈ ਜਾਂ ਟਾਈਮ ਕੱਢਣਾ ਪਊਗਾ, ਆਪਾਂ ਨੂੰ ਜ਼ਰੂਰ ਹੈ ਜਿਹੜਾ ਇਸ ਮੇਲੇ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈਗਾ। ਤੇ ਬਾਕੀ ਜਿਵੇਂ ਆਪਾਂ ਦੁਧਾਰੂ ਪਸ਼ੂ ਨੇ, ਉਹਨਾਂ ਬਾਰੇ ਵੀ ਆਪਾਂ ਨੂੰ ਉੱਥੇ ਵੇਖਣ ਨੂੰ ਮਿਲਦੇ ਨੇ, ਮੱਝਾਂ ਜਾਂ ਜਿਹਨਾਂ ਸਿੰਗ ਕੱਢੇ ਹੁੰਦੇ ਨੇ ਜਾਂ ਬੈੜੀਆਂ, ਤੇ ਜਿਵੇਂ ਬੱਕਰੀ ਪਾਲਣ ਹੋ ਗਿਆ, ਭੇਡ ਪਾਲਣ ਹੋ ਗਿਆ, ਉਹਦੇ ਬਾਰੇ ਵੀ ਆਪਾਂ ਨੂੰ ਜਿਹੜੀਆਂ ਉੱਥੇ ਸਟਾਲਾਂ ਲੱਗਦੀਆਂ ਨੇਗੀਆਂ, ਉਹ ਵੀ ਆਪਾਂ ਨੂੰ ਜਿਹੜੀਆਂ ਵੇਖਣ ਨੂੰ ਉੱਥੇ ਮਿਲਦੀਆਂ ਨੇਗੀਆਂ। ਬਾਕੀ ਕਿਸਾਨ ਭਰਾਵੋ, ਇੱਕ ਬੇਨਤੀ ਹੋਰ ਹੈ ਵੀ ਜਦ ਵੀ ਆਪਾਂ ਜਾਂਦੇ ਆਂਗੇ ਆਪਾਂ ਕਿਸਾਨ ਮੇਲੇ ਦੇ ਉੱਤੇ, ਤੇ ਇੱਕ ਤਾਂ ਪਾਣੀ ਵਾਲੀ ਬੋਤਲ, ਇੱਕ ਗਲਾਸ ਤੇ ਇੱਕ ਆਪਣਾ ਜਿਹੜਾ ਰੋਟੀ ਦੁਪਹਿਰ ਦੀ, ਸਵੇਰ ਦੀ ਕਿਉਂਕਿ ਆਪਾਂ ਖਾ ਕੇ ਬਾਗ ਜਾਂਦੇ ਹਾਂ, ਤੇ ਦੁਪਹਿਰ ਦੀ ਜਿਹੜੀ ਰੋਟੀ ਹੈ ਉਹ ਆਪਾਂ ਨਾਲ ਲੈ ਜਾਈਏ, ਉਹਦੇ ਵਰਗੀ ਕੋਈ ਰੀਸ ਹੀ ਨਹੀਂ ਹੈਗੀ। ਵੈਸੇ ਤਾਂ ਉੱਥੇ ਬਹੁਤ ਕੁਛ ਹੋਰ ਵੀ, ਜਿਵੇਂ ਚਾਹ ਪਾਣੀ, ਰੋਟੀ ਜਾਂ ਸਮੋਸੇ, ਉਹ ਵੀ ਆਪਾਂ ਖਾ ਸਕਦੇ ਆਂਗੇ। ਵੈਸੇ ਜੇ ਆਪਾਂ ਘਰ ਦੀ ਲੈ ਜਾਈਏ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।